ਬੀਤੇ ਦਿਨ ਬਿਜਲੀ ਵਿਭਾਗ ਦੇ ਕਰਮਚਾਰੀ ਰਵਿੰਦਰ ਰਵੀ ਨੇ ਅਤੁਲ ਕੁਮਾਰ ਦੇ ਸਿਰ ਵਿੱਚ ਪੇਚਕਸ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਨੂੰ ਬਿਜਲੀ ਚਲੀ ਗਈ ਸੀ ਅਤੇ ਕੁਝ ਕਰਮਚਾਰੀ ਬਿਜਲੀ ਠੀਕ ਕਰਨ ਵਾਸਤੇ ਆਏ ਸਨ। ਅਸੀਂ ਪੁੱਛਿਆ ਕਿ ਬਿਜਲੀ ਕਦੋਂ ਆਵੇਗੀ ਤਾਂ ਇੰਨੇ ਵਿੱਚ ਕਰਮਚਾਰੀ ਭੜਕ ਗਿਆ। ਆਪਣੇ ਨਾਲ ਲਿਆਂਦੇ ਪੇਚਕਸ ਪਲਾਸ ਕੱਢ ਕੇ ਸਿਰ ਵਿੱਚ ਮਾਰ ਦਿੱਤਾ, ਜਿਸ ਕਾਰਨ ਮੇਰੇ ਬਾਰਾਂ ਟਾਂਕੇ ਲੱਗੇ ਹਨ। ਬਿਜਲੀ ਕਰਮਚਾਰੀ ਉਹ ਵੀ ਨਸ਼ੇ ਵਿੱਚ ਧੁੱਤ ਸਨ, ਜਿਸ ਕਰਕੇ ਅਜਿਹਾ ਹੋਇਆ ਹੈ। ਜ਼ਖਮੀ ਨੂੰ Rajpura ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਰਾਤ ਸਾਢੇ ਦਸ ਵਜੇ ਲਾਈਟ ਨਹੀਂ ਸੀ ਤੇ ਮੈਂ ਜਿਹੜਾ ਕੰਪਲੇਂਟ ਨੰਬਰ ਬਾਰਾਂ ਛੇ ਸੌ ਛੇ ਇਹਨਾਂ ਦਾ, ਮੈਂ ਉਸ 'ਤੇ ਕੰਪਲੇਂਟ ਪਾਈ, ਫੋਨ ਨਹੀਂ ਚੱਕਿਆ ਉਹਨਾਂ ਨੇ। ਤੇ ਦੋ ਤਿੰਨ ਵਾਰੀ ਕਰਿਆ ਮੈਂ ਫੋਨ, ਤੇ ਉਸ ਤੋਂ ਬਾਅਦ ਉਹਨਾਂ ਨੇ ਫੋਨ ਚੱਕਿਆ ਕਿ ਕੰਪਲੇਂਟ 'ਤੇ ਗਏ ਹੋਏ ਆ। ਮੈਂ ਪ੍ਰਚੰਗਾ ਚੌਕ 'ਤੇ ਗਿਆ, ਉੱਥੇ ਕੋਈ ਨਹੀਂ ਸੀਗਾ। ਅੱਗੇ ਚੋਪੜਾ ਹਸਪੀਟਲ ਦੇ ਬਾਹਰ ਮੈਂ ਗਿਆ, ਇੱਕ ਉੱਥੇ ਮੁੰਡਾ ਖੜ੍ਹਾ ਸੀ ਬਿਜਲੀ ਬੋਰਡ ਦਾ, ਥੱਲੇ ਟੋਰਚ ਮਾਰੇ ਤੇ ਮੈਂ ਕਿਹਾ ਲਾਈਟ ਕਿੰਨੀ ਦੇਰ ਤੱਕ ਆਏਗੀ ਭਈਆ? ਕਹਿੰਦਾ ਤੂੰ ਚੱਲ ਆਪਣਾ ਕੰਮ ਕਰ, ਆਪਣੇ ਘਰ ਜਾ ਕੇ ਸੋ ਜਾ। ਮੈਂ ਕਿਹਾ ਮਹੱਲੇ ਦੇ ਅਸੀਂ ਗਰੁੱਪ ਬਣਾਇਆ ਅਸੀਂ, ਉਸ 'ਤੇ ਲਾਈਟ ਪਾਉਂਦੇ, ਕਿੰਨੇ ਵਜੇ ਆਏਗੀ, ਲਾਲਜੀ ਪੰਚਾਇਤ ਤੋਂ ਹਾਂ ਅਸੀਂ। ਤੇ ਕਹਿੰਦਾ ਤੂੰ ਚੱਲ ਆਪਣਾ। ਮੈਂ ਕਿਹਾ ਇਹ ਚੱਲ ਕੀ ਹੁੰਦਾ, ਕਿਹੜੀ ਲੈਂਗੁਏਜ ਹੈ, ਪੜ੍ਹੇ ਲਿਖਿਆ ਹੋਣਾ ਤੂੰ, ਤੈਨੂੰ ਬਿਜਲੀ ਬੋਰਡ ਦੇ ਵਿੱਚ ਤੈਨੂੰ ਪਾਇਆ। ਤੇ ਕਹਿੰਦਾ ਤੂੰ ਜਾਂਦਾ ਜਾਂ ਨਹੀਂ, ਮੈਂ ਆਪਣੇ ਜੇਈ ਨੂੰ ਬੁਲਾਵਾਂ। ਮੈਂ ਕਿਹਾ ਤੁਸੀਂ ਜੇਈ ਸਾਹਿਬ ਨੂੰ ਬੁਲਾ ਲਓ, ਵੀ ਮੈਂ ਪੁੱਛ ਲਾਂਗਾ ਵੀ ਕੀ ਗੱਲ ਹੈ। ਕਹਿੰਦਾ ਵੀ ਉਹਨੇ ਬਾਈਕ ਸੀਗੀ ਤੇ ਉਹਦੇ ਨਾਲ ਇੱਕ ਥੈਲਾ ਸੀਗਾ। ਮੈंने ਕਹਿੰਦਾ ਮੈਂ ਬੁਲਾ ਰਿਹਾ, ਮੈंने ਫੋਨ ਕੱਢ ਰਿਹਾ ਉੱਧਰੋਂ ਕੋਈ ਵੀ ਬੁਲਾਉਣ ਵਾਸਤੇ, ਉਹਨੇ ਫੋਨ ਨਹੀਂ ਕੱਢਿਆ, ਮੈਂ ਪਲਾਸ ਕੱਢਿਆ, ਮੈਂ ਪਿੱਛੇ ਖੜਾ ਸੀਗਾ। ਆਪਣੇ ਭਾਈ ਨੂੰ ਕਿਹਾ ਸੀ, ਮੈਂ ਕਿਹਾ ਚੱਲ ਚੱਲੀਏ, ਕੋਈ ਗੱਲ ਨਹੀਂ, ਉਹਨੇ ਸ਼ਰਾਬ ਪੀਤੀ ਹੋਈ ਹੈ ਬਹੁਤ ਜ਼ਿਆਦਾ, ਵੀ ਆਪਾਂ ਉੱਥੇ ਜੇਈ ਸਾਹਿਬ ਕੋਲ ਚੱਲਦੇ ਹਾਂ। ਤੇ ਇਹ ਪਿੱਛੇ ਹੋਇਆ, ਮੈਂ ਉਹਨੂੰ ਕਿਹਾ ਤੇਰੇ ਜੇਈ ਸਾਹਿਬ ਕੋਲ ਜਾ ਰਿਹਾ। ਉਹਨੇ ਚੱਕ ਕੇ ਉੱਧਰ ਜੋ ਅ, ਪ- ਇੱਕ ਚ- ਤੇਜ਼ਧਾਰ ਕੁਛ ਉਹ ਸੀਗਾ ਪਲਾਸ ਤੇ ਇੱਕ ਪੇਚਕਸ ਸੀਗਾ, ਤੇ ਉਹਨੇ ਉੱਧਰੋਂ ਕੱਢਿਆ ਪੇਚਕਸ ਤੇ ਮੇਰੇ ਸਿਰ 'ਚ ਆ ਕੇ ਮਾਰਤਾ। ਮੇਰੇ ਭਾਈ ਨੂੰ ਮਾਰਨ ਲੱਗਿਆ, ਮੇਰੇ ਭਾਈ ਦੀ ਤਬੀਅਤ ਖਰਾਬ ਰਹਿੰਦੀ ਹੈ, ਮੈਨੂੰ ਬਚਾਉਣ ਵਿੱਚ ਉਹਨੇ ਮੇਰੇ ਸਿਰ ਤੇ ਫਿਰ ਪਲਾਸ ਮਾਰਿਆ, ਫਿਰ ਸੜਕ ਦੇ ਉੱਪਰ ਆ ਗਿਆ। ਉਹ ਕੈਮਰੇ ਦੀ ਰਿਕਾਰਡਿੰਗ ਉੱਧਰ ਹੈ ਸਾਰੀ। ਮੈਂ ਉਹਨੂੰ ਕਿਹਾ ਤੂੰ ਜਾ, ਤੂੰ ਸ਼ਰਾਬ ਪੀਤੀ ਹੋਈ ਹੈ। ਮੈਂ ਸਰਕਾਰੀ ਹਸਪੀਟਲ ਆਪਣਾ ਜਾ ਕੇ ਐਡਮਿਟ ਹੋਇਆ, ਉਹਨਾਂ ਨੇ ਮੇਰਾ ਟਰੀਟਮੈਂਟ ਠੀਕ ਕਰਿਆ। ਤੇ ਸਿਰ ਛੇ ਡਬਲ ਵਾਲੇ, ਬਾਰਾਂ ਮਤਲਬ।
ਕਿੰਨੇ ਕੁ ਟਾਂਕੇ ਲੱਗੇ ਸਿਰ 'ਚ? ਠੀਕ ਹੈ, ਸਿਰ ਦੇ ਵਿੱਚ ਲੱਗੀ ਹੈ?
ਸਿਰ ਦੇ ਵਿੱਚ ਇਹ ਹੈ ਸਰ। ਤੇ ਸਵੇਰੇ ਬਿਜਲੀ ਵਾਲੇ ਉੱਧਰ ਜਿਹੜੇ ਬੰਦੇ ਖੜੇ ਸੀ, ਉਹ ਰਵੀ ਦਾ ਵੀ ਕਹਿ ਰਹੇ ਸੀ, ਰਵਿੰਦਰ ਕਹਿੰਦੇ ਆਪਣੇ ਡੈਡੀ ਦੀ ਜਗ੍ਹਾ ਨੌਕਰੀ ਤੇ ਆਇਆ।
ਕਿਆ ਨਾਮ ਕਿਆ ਉਹਦਾ ਬਿਜਲੀ ਮੁਲਾਜ਼ਮ ਦਾ?
ਮੈਨੂੰ ਪਤਾ ਨਹੀਂ ਇਹ ਪੱਕਾ ਹੈ ਕੱਚਾ ਹੈ, ਮੈਨੂੰ ਕੁਝ ਨਹੀਂ ਪਤਾ ਸੀਗਾ। ਵੈਸੇ ਆਉਂਦੇ ਰਹਿੰਦੇ ਗਲੀ 'ਚ ਬਿਜਲੀ ਵਾਲੇ, ਸਾਰਿਆਂ ਨੂੰ ਸਾਡਾ ਪਤਾ ਹੈ ਵੀ ਅਸੀਂ ਗਰੁੱਪ 'ਚ ਅਸੀਂ ਪਾ ਦਿੰਦੇ ਵੀ ਲਾਈਟ ਇੰਨੇ ਵਜੇ ਆਏਗੀ, ਕੋਈ ਪਰੇਸ਼ਾਨ ਨਹੀਂ ਹੋਏਗਾ। ਫਿਰ ਸਵੇਰੇ ਮੇਰੇ ਕਿਸੇ ਬੰਦੇ ਨੇ ਫੋਨ ਕਰਿਆ ਵੀ ਉਹ- ਉਹਨਾਂ ਦੇ ਜੇਈ ਨੂੰ ਵੀ ਤੂੰ ਰਾਤ ਇਹ ਤੁਹਾਡਾ ਬੰਦਾ ਇਹ ਕੰਮ ਕਰਕੇ ਆਇਆ। ਉਹ ਕਹਿੰਦਾ ਇਹ ਨਾ ਪੰਜ ਸੱਤ ਬੰਦੇ ਸੀਗੇ ਤੇ ਇਹ ਮੇਰੇ ਤੇ ਚੜ੍ਹ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਬਚਾਉਣ ਪਿੱਛੇ, ਆਪਣੇ ਨੂੰ ਬਚਾਉਣ ਪਿੱਛੇ ਉਹਨੂੰ ਮਾਰ ਕੇ ਆਇਆ। ਉੱਥੇ ਕੈਮਰੇ ਦੀ ਰਿਕਾਰਡਿੰਗ ਹੈ। ਮੈਂ ਤੇ ਮੇਰਾ ਭਾਈ।
ਤੁਹਾਡਾ ਤੁਹਾਡਾ ਕਿਆ ਕਹਿਣਾ ਵੀ ਜਿਹੜਾ ਬਿਜਲੀ ਮੁਲਾਜ਼ਮ ਹੈ, ਕਿਆ ਉਹਦੀ ਸ਼ਰਾਬ ਪੀ ਵੀ ਸੀ ਜਾਂ ਨਸ਼ੇ ਸੀ ਉਹ?
ਪੂਰੀ ਸ਼ਰਾਬ ਰੱਜਿਆ ਹੋਇਆ ਸੀਗਾ ਪੂਰਾ।
ਤੁਸੀਂ ਡਾਕਟਰੀ ਨਾਮਾ ਕਰਾਇਆ ਉਹਦਾ?
ਹਾਂ, ਮੈਂ ਡਾਕਟਰ ਨਾ ਉਹਨਾਂ ਨੂੰ ਰਾਤੀ ਉਹ- ਉਹਨਾਂ ਨੇ ਮੇਰੀ ਉਹ ਕੱਟ ਲਈ ਸੀ ਜਿਹੜੀ ਹੁੰਦੀ ਹੈ ਐਮ ਐਲ ਐਲ, ਤੇ ਮੈਨੂੰ ਕਹਿੰਦੇ ਵੀ ਤੁ- ਤੁਹਾਨੂੰ ਸਵੇਰੇ ਹੋ ਜਾਏਗੀ ਤੁਹਾਡੀ ਕਾਰਵਾਈ।
ਹਾਂ।
ਮੇਰਾ ਸਿਰ ਦਰਦ ਹੋ ਰਿਹਾ ਸੀਗਾ ਬਹੁਤ ਜ਼ਿਆਦਾ, ਮੈਨੂੰ ਉੱਥੇ ਸੁੱਤਾ ਨਹੀਂ ਜਾ ਰਿਹਾ ਸੀਗਾ, ਬੇਚੈਨੀ ਹੋ ਰਹੀ ਸੀ। ਫਿਰ ਮੈਂ ਡਾਕਟਰ ਸਾਹਿਬ ਨੂੰ ਕਹਿ ਕੇ ਆਇਆ।
ਕਿਆ ਕਿਆ ਇਨਸਾਫ ਚਾਹੁੰਦੇ ਹੋ ਤੁਸੀਂ?
ਬਸ ਮੈਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ। ਅਸੀਂ ਤਾਂ ਗਲੀ ਦੇ ਮੈਂਬਰ ਹਾਂ, ਤੇ ਲਾਈਟ ਪੁੱਛੀ ਆ ਉਸ ਕੋਲ। ਅਗਰ ਮੈਨੂੰ ਕੋਈ ਗਾਲ ਕੱਢੀ ਹੈ, ਕੋਈ ਕੈਮਰੇ 'ਚ ਰਿਕਾਰਡਿੰਗ ਹੋ ਗਈ, ਉਸ 'ਤੇ ਹੱਥ ਚੱਕਿਆ, ਉੱਤੇ ਸਾਰੇ ਕੈਮਰੇ ਲੱਗੇ ਹੋਏ ਆ। ਅਗਰ ਮੈਨੂੰ ਕੋਈ ਟੱਚ ਵੀ ਕਰੇ, ਹੱਥ ਵੀ ਲਾਇਆ, ਤਾਂ ਜਿਹੜੀ ਕਾਰਵਾਈ ਨਾ ਕਰਨਾ ਬੇਸ਼ੱਕ।
ਪੁਲਿਸ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਦਾ ਕਹਿਣਾ ਹੈ ਕਿ ਗੰਭੀਰ ਜ਼ਖਮੀ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਹੈ।
ਸਵੇਰੇ ਇੰਟੀਮੇਸ਼ਨ ਆਈ ਇੱਕ ਵੀ ਝਗੜਾ ਹੋਇਆ ਉੱਥੇ ਦਾਖਲ ਏਪੀਜੈਨ ਚ ਬੰਦਾ ਅਤੁਲ ਕੁਮਾਰ, ਤੇ ਉਹਦੇ ਬਿਆਨ ਲੈ ਕੇ ਜੋ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।